ਜੋ ਵੀ ਦਰਸ਼ਕ ਵੀਰੋ, ਦੋ ਹਜ਼ਾਰ ਦਸ ਮਾਡਲ G three ਗੱਡੀ ਆ ਗਈ ਹੈਗੀ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈਗੀ। ਦੋ ਹਜ਼ਾਰ ਦਸ ਮਾਡਲ G three ਹੈ। ਗੱਡੀ ਦਾ ਰੇਟ ਵੀ ਬਹੁਤ ਜਾਇਜ਼ ਹੈਗਾ, ਬਹੁਤ ਘੱਟ ਰੇਟ ਆ। ਓਨਲੀ ਦੋ ਲੱਖ ਅੱਸੀ ਹਜ਼ਾਰ ਰੁਪਿਆ ਗੱਡੀ ਦੀ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਕਰ ਲਿਓ। ਇਸ ਤੋਂ ਬਾਅਦ ਆ ਗਈ ਬਾਈ ਦੋ ਹਜ਼ਾਰ ਸੱਤ ਮਾਡਲ, ਦੋ ਹਜ਼ਾਰ ਅਠਾਈ ਤੱਕ ਪਾਸ। ਇਹ ਗੱਡੀ ਦਾ ਰੇਟ ਵੀ ਬਹੁਤ ਘੱਟ ਜਾਂ, ਸਿਲਵਰ ਕਲਰ ਆ। ਓਨਲੀ ਡਿਮਾਂਡ ਆ ਇਹਦੀ ਦੋ ਲੱਖ ਵੀਹ ਹਜ਼ਾਰ ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਮੂਹਰਲੇ ਟਾਇਰ ਨਵੇਂ, ਮਗਰਲੇ ਅੱਸੀ ਪੈਸੇ ਆ। ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ। ਇਹ ਤੋਂ ਬਾਅਦ ਆ ਗਈ ਬਾਈ ਜੀ ਦੋ ਹਜ਼ਾਰ ਦਸ ਮਾਡਲ, ਲੁਧਿਆਣਾ ਨੰਬਰ, P B zero one zero, ਚੌਦਾਂ ਸੋਲਾਂ ਗੱਡੀ ਦਾ ਨੰਬਰ ਆ। ਨਵੀਂ ਸ਼ੇਪ ਦੇ ਵਿੱਚ ਤਿਆਰ ਹੈਗੀ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਟਾਇਰ ਚਾਰੇ ਨਵੇਂ, ਸ਼ੀਟ ਕਵਰ ਨਵੇਂ, ਮੈਟ ਨਵੇਂ, ਮੈਟਿੰਗ ਨਵੀਂ, ਜਿਹੜਾ ਕੁਝ ਕਹਤਾ ਦਰਸ਼ਕ ਵੀਰੋ ਨਵੇਂ ਹੀ ਮਿਲੂਗਾ। ਟੱਚ ਲੱਗੀ ਵੀ ਆ ਤਿੰਨੇ ਗੱਡੀਆਂ ਦੇ ਵਿੱਚ, ਇਹਦੇ ਵਿੱਚ ਵੀ ਟੱਚ ਆ। ਇਹਦਾ ਡਿਮਾਂਡ ਇਹਦੀ ਇਹ ਗੱਡੀ ਦੀ ਹੈਗੀ ਹੈਗੀ G four ਇਹ ਗੱਡੀ ਆ, ਸੱਤ ਮਾਡਲ ਵੀ G four ਆ ਤੇ ਇਹ ਗੱਡੀ ਦੀ ਡਿਮਾਂਡ ਹੈਗੀ ਹੈ ਬਾਈ ਜੀ ਤਿੰਨ ਲੱਖ ਰੁਪਈਆ, ਮਾਣ ਤਾਨ ਹੋ ਜਾਊਗਾ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਕਰ ਦਿਆਂਗੇ, ਸੰਪਰਕ।